नहीं बोल ले खड़क दे ਬੋਲ ਵੇ ਕੜਕ ਦੇ ਸੁਣਦੇਗੇ ਕਹਾਰ ਕਿਉਂ ਨਹੀਂ ਬੋਲਦੇ ਬੋਲ ਜੈ ਜੈ ਸੱਚੀਆਂ ਸਰਕਾਰਾਂ ਦਾ ਬੋਲ ਸੱਚੇ ਦਰਬਾਰ ਕੀ ਜੈ ਯਕਾਰਾ 11ਵੇਂ ਵਾਲੇ ਪੀਰ ਦਾ ਬੋਲ ਸੱਚੇ ਦਰਬਾਰ ਕੀ ਜੈ ਯਕਾਰਾ ਲੱਖ ਦਾ ਤਾਂ ਸਰਕਾਰ ਦਾ ਬੋਲ ਸੱਚੇ ਦਰਬਾਰ ਕੀ ਜੈ ਯਕਾਰਾ ਛੇਚਾ ਬਲੀ ਦਾ ਬੋਲ ਸੱਚੇ ਦਰਬਾਰ ਕੀ ਜੈ ਠੀਕ ਹੈ ਬਾਈ ਹਾਂਜੀ ਪਪਾ ਜੀ ਕੀ ਨਾਮ ਤੁਹਾਡਾ ਸਲਵਿੰਦਰ ਸਿੰਘ ਜੀ ਬਾਬਾ ਜੀ ਤਾਂ ਤੁਸੀਂ ਇਸ ਜਗ੍ਹਾ ਤੇ ਗੱਦੀ ਨਿਸ਼ੀਨ ਹੋ ਬਾਬਾ ਜੀ ਕਿੰਨਾ ਧੰਮ ਹੋਵੇ ਤੁਹਾਨੂੰ ਤੇ ਸੇਵਾ ਕਰਦੇ ਨੇ ਮੈਨੂੰ ਵੀਰ ਜੀ 10 ਸਾਲ ਹੋ ਗਏ ਐ ਇਸ ਜਗ੍ਹਾ ਤੇ ਅੱਛਾ ਜੀ ਜੀ ਬਾਬਾ ਜੀ ਇਹ ਜਿਹੜੀ ਜਗ੍ਹਾ ਹੈ ਇਹਦੀ ਮਾਨਤਾ ਕੀ ਆ ਮਾਨਤਾ ਸ਼ੇਰ ਸਾਹ ਵਾਲੀ ਸਰਕਾਰ ਦਾ ਇਹ ਰੋਜਾ ਸ਼ੇਰ ਸਾਹ ਵਾਲੀ ਸਰਕਾਰ ਦੇ ਨਾਮ ਦਾ ਇੱਥੇ ਮੇਲਾ ਹਰ ਸਾਲ ਮਨਾਇਆ ਜਾਂਦਾ ਹਰ ਸਾਲ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਮੇਲੇ ਦੀ ਜਿਹੜੀ ਹੁੰਦੀ ਹੈ ਦਾਜ ਹੁੰਦੀ ਹੈ ਇਹ ਜਿਹੜਾ ਮੇਲਾ ਕਿੰਨੇ ਦਿਨ ਚੱਲਦਾ ਇੱਥੇ ਇਹ ਮੇਲਾ ਇੱਕ ਦਿਨ ਇੱਕ ਰਾਤ ਚੱਲਦਾ ਜੀ ਹੋਣੇ ਇੱਕੋ ਦਿਨ ਦਾ 2200 ਨੂੰ ਮਿਲਾਂ ਹੁੰਦਾ ਤੇ ਜਿੱਦਾਂ ਇਥੇ ਮਿਲਦੇ ਐਨਆਰਆਈ ਭਰਾਵਾਂ ਦਾ ਵੀ ਬੜਾ ਜੋਗਦਰ ਹੋਣਾ ਐਨਆਰਆਈ ਭਰਾ ਹੀ ਮੈਂ ਤਾਂ ਕਹਿਣਾ ਵੀਰ ਮੇਰੇ ਜੁੜਨਾ ਅਜੇ ਤੱਕ ਐਨਆਰਆਈ ਵੀਰ ਜਿਹੜੇ ਆ ਆਪਣੇ ਨਾਲ ਅਜੇ ਕਿਸੇ ਨੂੰ ਪਿੰਡ ਦੇ ਸਹਿਯੋਗ ਨਾਲ ਲਾਕ ਨਿਵਾਸੀਆਂ ਦੇ ਸਹਿਯੋਗ ਨਾਲ ਆਪਾਂ ਸੰਗਤਾਂ ਦੇ ਸਹਿਯੋਗ ਨਾਲ ਬਣਾ ਰਹੇ ਆ ਮੈਂ ਨਾਰੀ ਵੀਰਾਂ ਨੂੰ ਕਹਿ ਰਿਹਾ ਕਿ ਵੀਰੋ ਸ਼ੇਰਸਾਬਰੀ ਘਰਿਆਲੇ ਵਾਲੀ ਸਰਕਾਰ ਦਾ ਇਹ ਰੋਜਾ ਵਾ ਇਹ ਤੁਸੀਂ ਮੇਰੇ ਨਾਲ ਸਹਿਯੋਗ ਦੋਗੇ ਇਸ ਰੋਜੇ ਨੂੰ ਚਾਰ ਚੰਦ ਲੱਗ ਜਾਣਗੇ ਬਹੁਤ ਵਧੀਆ ਇਸ ਜਰੋਜੇ ਨੂੰ ਆਪਾਂ ਹੋਰ ਵਧਾਵਾਂਗੇ ਤੁਸੀਂ ਬਾਬਾ ਜੀ ਸੰਗਤਾਂ ਨੂੰ ਕੀ ਆਪਣਾ ਸੰਦੇਸ਼ ਦੇਣਾ ਚਾਹੁੰਦੇ ਮੈਂ ਸੰਗਤਾਂ ਨੂੰ ਇਹ ਕਹਿ ਰਿਹਾ ਕਿ ਵੀਰ ਪੁੰਨ ਦਾ ਕੰਮ ਕਰੋ ਲੰਗਰ ਲਾਓ ਗੁਰੂ ਘਰ ਦਾ ਲੰਗਰ ਆ ਗੁਰੂ ਨਾਨਕ ਪਾਤਸ਼ਾਹ ਦਾ ਵੀਰ ਪੈ ਦਾ ਲੰਗਰ ਚੱਲਿਆ ਵੀਰ ਪੈ ਦੇ ਲੰਗਰ ਤੋਂ ਇਹ ਲੰਗਰ ਚੱਲ ਰਿਹਾ ਹੈ ਪੀਰਾ ਫਕੀਰਾਂ ਦੇ ਵੀ ਦੇਵਤਿਆਂ ਦੇ ਲੰਗਰ ਚੱਲ ਰਹੇ ਆ ਵੀਰੋ ਜਿੰਨਾ ਵੀ ਤੁਸੀਂ ਤਿੱਲ ਫੁੱਲ ਪਾਓਗੇ ਇਸ ਲੰਗਰ ਤੇ ਲੱਗੇਗਾ ਇਸ ਦਰਬਾਰ ਤੇ ਲੱਗੇਗਾ ਠੀਕ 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 थैंक यू थैंक यू ओके